ਕੀ ਉੱਥੇ ਜਿਹੜਾ ਇਸ ਟਾਈਮ ਮਾਲ ਪੁੱਟ ਰਹੇ ਆ, ਉਹ ਮਤਲਬ ਸਰਕਾਰ ਦੀ ਦੇਖ ਰੇਖ 'ਚ ਹੈ ਜਾਂ ਇਸ ਤਰ੍ਹਾਂ ਹੀ ਹੈ?
ਹਾਂਜੀ, ਹਾਂਜੀ।
ਕੀ ਤੁਹਾਡੇ ਵੱਲੋਂ ਜਿੱਦਾਂ ਅੱਗੇ ਇਹ ਮਤਲਬ ਗੱਡੀਆਂ ਜਿਹੜੀਆਂ ਮਤਲਬ ਉੱਥੋਂ ਜਾ ਰਹੀਆਂ ਬਿਨਾਂ ਬਿਲਿੰਗ ਤੋਂ, ਜਾਂ ਉਹਨੂੰ ਅੱਗੇ ਵੀ ਕਾਰਵਾਈ ਹੋਏਗੀ?
ਹਾਂਜੀ, ਜਿਹੜੇ ਕੋਈ ਬਿਨਾਂ ਬਿੱਲ ਤੋਂ ਗੱਡੀ ਹੈ, ਕਿਤੇ ਵੀ ਫੜੀ ਜਾਂਦੀ ਹੈ ਤਾਂ ਉੱਤੇ ਕਾਰਵਾਈ ਤਾਂ ਮੌਕੇ ਤੇ ਹੀ ਚਲਾਨ ਉਹਦਾ ਹੋ ਜਾਏਗਾ।
ਅੱਛਾ, ਰਾਤ ਗੱਡੀਆਂ ਰੋਕੀਆਂ, ਕਿਉਂ ਰੋਕੀਆਂ ਗਈਆਂ?
ਇਹਨਾਂ ਕੋਲ ਕੋਈ ਵੈਲਿਡ ਡਾਕੂਮੈਂਟ ਨਹੀਂ ਸੀ ਮਾਈਨਿੰਗ ਤਹਿਤ। ਇਹਨਾਂ ਵਿੱਚ ਮਿਨਰਲ ਮਾਈਨਰ, ਸੈਂਡ, ਐਗਰੀਗੇਟ ਸੀਗੇ, ਜਿਨ੍ਹਾਂ ਦਾ ਕੋਈ ਵੀ ਇਹਨਾਂ ਕੋਲ ਸਹੀ ਦਸਤਾਵੇਜ਼ ਨਹੀਂ ਪਾਇਆ। ਕੋਲ ਇੱਕ ਸੀਗੇ ਜਿੱਦਾਂ 100 CFT ਦੇ, ਪਰ ਉਹਨਾਂ ਕੋਲ ਗੱਡੀ ਤਕਰੀਬਨ 8 ਗੁਣਾ ਮਾਲ ਜ਼ਿਆਦਾ ਸੀ।
ਜਿਹੜੀਆਂ ਗੱਡੀਆਂ ਤੁਸੀਂ ਰੋਕੀਆਂ, ਇਹ ਕਿੰਨੀ ਤਾਦਾਦ 'ਚ ਰੋਕੀਆਂ?
ਕਿੰਨੀ ਤਾਦਾਦ? ਇਹ ਟੋਟਲ ਨੰਬਰਿੰਗ 'ਚ 14 ਸੀ।
ਮੀਰਥਲ ਦੇ ਨੇੜੇ ਕ੍ਰੈਸ਼ਰ ਹੈਗੇ ਆ, ਕਿੰਨੇ ਕੁ ਕ੍ਰੈਸ਼ਰ ਜਿਹੜੇ ਚੱਲ ਰਹੇ ਆ?
HP Himachal Pradesh ਤੋਂ ਕੋਈ ਸਟੋਨ ਕ੍ਰਸ਼ਰ ਹੈ, ਉਹਨਾਂ ਤੋਂ ਘੱਟ ਕੁਆਂਟਿਟੀ ਤੋਂ ਮਾਲ ਲੈ ਕੇ ਆ ਰਹੇ ਸੀ।
ਕੀ ਪੰਜਾਬ ਦੇ ਵਿੱਚ ਜਿਹੜੀ ਮਾਈਨਿੰਗ ਹੋਣ ਡਈ ਹੈ, ਕਿਸ ਤਰ੍ਹਾਂ ਹੋ ਰਹੀ ਹੈ? ਬਿਲਿੰਗ ਤੇ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਹੋ ਰਹੀ ਹੈ?
ਕਿਊ ਫਾਰਮ ਤੇ, ਬਿਲਿੰਗ ਤੇ। ਪੰਜਾਬ ਦੇ ਕਿਊ ਫਾਰਮ, ਉਹਨਾਂ ਦੇ ਐਕਸ ਫਾਰਮ।
ਅੱਛਾ, ਰਾਤ ਗੱਡੀਆਂ ਰੋਕੀਆਂ, ਕਿਉਂ ਰੋਕੀਆਂ ਗਈਆਂ?
ਇਹਨਾਂ ਕੋਲ ਕੋਈ ਵੈਲਿਡ ਡਾਕੂਮੈਂਟ ਨਹੀਂ ਸੀ ਮਾਈਨਿੰਗ ਤਹਿਤ। ਇਹਨਾਂ ਵਿੱਚ ਮਿਨਰਲ ਮਾਈਨਰ, ਸੈਂਡ, ਐਗਰੀਗੇਟ ਸੀਗੇ, ਜਿਨ੍ਹਾਂ ਦਾ ਕੋਈ ਵੀ ਇਹਨਾਂ ਕੋਲ ਸਹੀ ਦਸਤਾਵੇਜ਼ ਨਹੀਂ ਪਾਇਆ ਗਿਆ। ਉਹਨਾਂ ਵਿੱਚ ਕਈਆਂ ਕੋਲ ਸੀਗੇ ਜਿੱਦਾਂ 100 CFT ਦੇ, ਪਰ ਉਹਨਾਂ ਕੋਲ ਗੱਡੀ ਤਕਰੀਬਨ 8 ਗੁਣਾ ਮਾਲ ਜ਼ਿਆਦਾ ਸੀ, ਜਿਹਦਾ ਕੋਈ ਸੋਰਸ ਨਹੀਂ ਸੀ ਉਹਨਾਂ ਕੋਲ। ਉਹਦੇ ਤਹਿਤ ਅਸੀਂ ਚਲਾਨ ਕੀਤੇ ਗਏ ਤੇ ਬੌਂਡ ਕੀਤੇ ਗਏ।
ਜਿਹੜੀਆਂ ਗੱਡੀਆਂ ਤੁਸੀਂ ਰੋਕੀਆਂ, ਇਹ ਕਿੰਨੀ ਤਾਦਾਦ 'ਚ ਰੋਕੀਆਂ?
ਕਿੰਨੀ ਤਾਦਾਦ? ਇਹ ਟੋਟਲ ਨੰਬਰਿੰਗ 'ਚ 14 ਸੀਗੇ ਜੀ।
ਤੇ ਇਹ ਮਾਲ ਕਿੱਥੋਂ ਭਰ ਕੇ ਆ ਰਹੀਆਂ ਸੀ?
HP Himachal Pradesh ਤੋਂ ਕੋਈ ਸਟੋਨ ਕ੍ਰਸ਼ਰ ਹੈ ਜੀ, ਉਹਨਾਂ ਤੋਂ ਘੱਟ ਕੁਆਂਟਿਟੀ ਤੋਂ ਮਾਲ ਲੈ ਕੇ ਆ ਰਹੇ ਸੀ।
ਤੇ ਕੀ ਪੰਜਾਬ ਦੇ ਵਿੱਚ ਜਿਹੜੀ ਮਾਈਨਿੰਗ ਹੋਣ ਡਈ ਹੈ, ਕਿਸ ਤਰ੍ਹਾਂ ਹੋ ਰਹੀ ਹੈ? ਬਿਲਿੰਗ ਤੇ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਹੋ ਰਹੀ ਹੈ?
ਕਿਊ ਫਾਰਮ ਤੇ, ਬਿਲਿੰਗ ਤੇ। ਪੰਜਾਬ ਦੇ ਕਿਊ ਫਾਰਮ, ਉਹਨਾਂ ਦੇ ਐਕਸ ਫਾਰਮ, ਪ੍ਰੋਪਰ ਕਿਊ ਫਾਰਮ ਤੇ ਹੋ ਰਹੀ ਹੈ ਪੰਜਾਬ।
ਜਿਹੜੇ ਤੁਹਾਡੇ ਇੱਥੇ ਮੀਰਥਲ ਦੇ ਨੇੜੇ ਕ੍ਰੈਸ਼ਰ ਹੈਗੇ ਆ, ਕਿੰਨੇ ਕੁ ਕ੍ਰੈਸ਼ਰ ਜਿਹੜੇ ਚੱਲ ਰਹੇ ਆ?
ਐਕਚੁਅਲੀ ਕਾਊਂਟ ਨਹੀਂ, 14, 15 ਹੋਣੇ ਆ।
ਤੇ ਇਸ ਟਾਈਮ ਮੀਰਥਲ ਦੇ ਨੇੜੇ ਕੋਈ ਖੱਡ ਹੈਗੀ ਹੈ ਜਿਹਦੀ ਆਕਸ਼ਨ ਹੋਈ ਹੈ ਤੇ ਜਿੱਥੋਂ ਮਾਲ ਪੁੱਟਿਆ ਜਾ ਸਕਦਾ?
ਖੱਡ ਦਾ ਏਰੀਆ ਦੱਸਣਗੇ ਜੇਈ ਸਾਹਿਬ, ਤੁਹਾਡੇ ਕੋਲ ਏਰੀਆ ਜਿਹੜਾ ਖੱਡ ਹੈ?
ਅਨੇੜ ਖੱਡ ਚੱਲ ਰਹੀ ਸੀ।
ਅਨੇੜ, ਅਨੇੜ।
ਅਨੇੜ ਡੰਪ ਸੀਗਾ ਜੀ।
ਅਨੇੜ ਡੰਪ ਸੀਗਾ।
ਖੱਡ ਨਹੀਂ ਹੈਗੀ ਕੋਈ।
ਕੀ ਉੱਥੇ ਜਿਹੜਾ ਇਸ ਟਾਈਮ ਮਾਲ ਪੁੱਟ ਰਹੇ ਆ, ਉਹ ਮਤਲਬ ਸਰਕਾਰ ਦੀ ਦੇਖ ਰੇਖ 'ਚ ਹੈ ਜਾਂ ਇਸ ਤਰ੍ਹਾਂ ਹੀ ਹੈ?
ਹਾਂਜੀ, ਹਾਂਜੀ ਸਰ, ਪੂਰੀ ਮਾਈਨਿੰਗ ਡਿਪਾਰਟਮੈਂਟ ਦੀ ਦੇਖ ਰੇਖ 'ਚ ਹੈ ਜੀ।
ਤੇ ਕੀ ਤੁਹਾਡੇ ਵੱਲੋਂ ਜਿੱਦਾਂ ਅੱਗੇ ਇਹ ਮਤਲਬ ਗੱਡੀਆਂ ਜਿਹੜੀਆਂ ਮਤਲਬ ਉੱਥੋਂ ਜਾ ਰਹੀਆਂ ਬਿਨਾਂ ਬਿਲਿੰਗ ਤੋਂ, ਜਾਂ ਉਹਨੂੰ ਅੱਗੇ ਵੀ ਕਾਰਵਾਈ ਹੋਏਗੀ?
ਹਾਂਜੀ, ਜਿਹੜੇ ਕੋਈ ਬਿਨਾਂ ਬਿੱਲ ਤੋਂ ਗੱਡੀ ਹੈ, ਕਿਤੇ ਵੀ ਫੜੀ ਜਾਂਦੀ ਹੈ ਤਾਂ ਉੱਤੇ ਕਾਰਵਾਈ ਤਾਂ ਮੌਕੇ ਤੇ ਹੀ ਚਲਾਨ ਉਹਦਾ ਹੋ ਜਾਏਗਾ।
कैमरामैन हनी के साथ अजय सैनी की रिपोर्ट।